ਇਹ ਤਾਂ ਵਕਤ ਪਿਆਂ ਤੋਂ ਪਤਾ ਲੱਗਦਾ ਐ, ਵਕਤ ਪਿਆਂ ਤੋਂ ਪਤਾ ਲੱਗਦਾ ਐ, ਕੌਣ ਇਨਸਾਨ ਚੱਜ ਦੇ। ਜਿਹੜੇ ਆਖਦੇ ਖੜ੍ਹਾਂਗੇ ਹਿੱਕਾਂ ਤਾਣ ਕੇ, ਉਹ ਛੱਡ ਕੇ ਮੈਦਾਨ ਭੱਜਦੇ। ਜਿਹੜੇ ਆਖਦੇ ਖੜ੍ਹਾਂਗੇ ਹਿੱਕਾਂ ਤਾਣ ਕੇ, ਉਹ ਛੱਡ ਕੇ ਮੈਦਾਨ ਭੱਜਦੇ। ਜਦੋਂ ਪੈਂਦਾ ਚੱਕਰ ਸਿਰ ਹੋਣੀ ਦਾ, ਬੁਰੇ ਦਿਨ ਘੇਰ ਲੈਂਦੇ ਐ। ਜਦੋਂ ਪੈਂਦਾ ਚੱਕਰ ਸਿਰ ਹੋਣੀ ਦਾ, ਬੁਰੇ ਦਿਨ ਘੇਰ ਲੈਂਦੇ ਐ। ਜਿਹੜੇ ਰਹਿੰਦੇ ਪਰਛਾਵੇਂ ਵਾਂਗੂ ਚਿੰਬੜੇ ਤੇ ਖੜ੍ਹੇ ਅੱਖਾਂ ਫੇਰ ਲੈਂਦੇ ਐ। ਜਿਹੜੇ ਰਹਿੰਦੇ ਪਰਛਾਵੇਂ ਵਾਂਗੂ ਚਿੰਬੜੇ ਤੇ ਖੜ੍ਹੇ ਅੱਖਾਂ ਫੇਰ ਲੈਂਦੇ ਐ। ਪਿੱਛਾ ਉਸੇ ਦਾ ਤਕਾਉਂਦੇ ਜਿਹਦਾ ਖਾਂਦੇ ਐ। ਪਿੱਛਾ ਉਸੇ ਦਾ ਤਕਾਉਣ ਜਿਹਦਾ ਖਾਂਦੇ ਐ, ਤੇ ਬੁਰੇ ਲੋਕੋ ਯਾਰ ਅੱਜ ਦੇ। ਜਿਹੜੇ ਆਖਦੇ ਖੜ੍ਹਾਂਗੇ ਹਿੱਕਾਂ ਤਾਣ ਕੇ, ਉਹ ਛੱਡ ਕੇ ਮੈਦਾਨ ਭੱਜਦੇ। ਉਹ ਜਿਹੜੇ ਆਖਦੇ ਖੜ੍ਹਾਂਗੇ ਹਿੱਕਾਂ ਤਾਣ ਕੇ, ਉਹ ਛੱਡ ਕੇ ਮੈਦਾਨ ਭੱਜਦੇ।